ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਰ ਸੇਵਾ ਗੁਰੂ ਕਾ ਬਾਗ ਬਾਬਾ ਹਿਆਰ ਸਿੰਘ ਜੀ ਸਤਖੰਡ ਵਾਸੀ ਬਾਬਾ ਲਖਨ ਸਿੰਘ ਸਤਖੰਡ ਜੀ ਜਹੇਦਾਰ ਬਾਬਾ ਸਤਨਾਮ ਸਿੰਘ ਜੀ ਬਾਬਾ ਕਿਰਪਾਲ ਸਿੰਘ ਜੀ ਬਾਬਾ ਜਗੀਰ ਸਿੰਘ ਜੀ ਸਾਰੇ ਗੁਰੂ ਕੇ ਬਾਗ ਦੀ ਜਹੇਬੰਦੀ ਹਾਰੀ ਬੰਦ ਉਤੇ ਸੇਵਾ ਬਾਬਾ ਜੀ ਨੇ ਲਾਈ ਪਰਸੋਂ ਦੀ ਬੰਨ ਬੰਨ ਰਹੇ ਆ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੱਧ ਤੋਂ ਵੱਧ ਮਿੱਟੀ ਦੀਆਂ ਟਰਾਲੀਆਂ ਭਰ ਕੇ ਤੋੜੇ ਭਰ ਭਰ ਕੇ ਲਿਓਣ ਇੱਥੇ ਤੋੜੇ ਜਿਹੜੀ ਮਿੱਟੀ ਲਿਓਦੇ ਫਿਰ ਦੋੜੇ ਤੋੜੇ ਭਰਨੇ ਵਿੰਦੇ ਆ ਸਾਰੀ ਸੰਗਤ ਨੂੰ ਬੇਨਤੀ ਵੱਧ ਤੋਂ ਵੱਧ ਨੌਜਵਾਨ ਵੀਰ ਸੇਵਾਦਾਰ ਦਿਨ ਰਾਤ ਸੇਵਾ ਚੱਲਣੀਆਂ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚਦੀ ਕਿਰਪਾਲਤਾ ਕਹਨ ਇਹ 1.5 ਕਿਲੇ ਦਾ ਜੀ 1.5 ਕਿਲੇ ਦਾ ਪੂਰਾ ਭਾਰ ਦੀ ਲੱਗੀ ਸੇਵਾ ਇਹ ਪਰਸੋਂ ਦੀ ਜੀ ਕਿੰਨਾ ਕੁ ਮੈਦੇ ਹਸਯੋਗ ਸੰਗਤਾਂ ਲੋ ਸੰਗਤਾਂ ਬਹੁਤ ਜਿਆਦੀਆਂ ਬਹੁਤ ਜਿਆਦਾ ਸੰਗਤ ਦੇਣ ਦੇ ਸਾਥ ਸੰਗਤਾਂ ਦੇ ਨਾਲ ਹੀ ਇਹ ਵੱਜਣਾ ਸੰਗਤਾਂ ਵੱਧ ਤੋਂ ਵੱਧ ਪਹੁੰਚੇ ਨੌਜਵਾਨਾਂ ਘੜੀ ਇਹੋ ਪੀ ਲਿਆ ਬਾਬਾ ਜੀ ਗੱਫੇ ਪਾਣੀ ਸਭ ਕੁਝ ਬਹੁਤ ਵਰਤਾਲਿਆ ਹੈ ਤੋੜੇ ਮਿੱਟੀ ਦੇ ਭਰ-ਭਰ ਕੇ ਬਾਂਦੇ ਲਿਆਓ ਦੋ ਗਿੱਲਿਆਂ ਨਾਲ ਬਾਂਹਣਿਆ ਮੁੰਡਿਆਂ ਦੇ ਸੰਜੋਗ ਨਾਲ ਨੌਜਵਾਨਾਂ ਨੇ ਨਾਲ ਵੱਜਣਾ ਹੱਥ ਜੋੜ ਕੇ ਬੇਨਤੀ ਆ ਟਰਾਲੇ ਭਰੋ ਤੋੜਿਆ ਰੇ ਵਾਤੋ ਵਾਦ ਇੱਥੇ ਲੈ ਗਿਆ ਵੇਖੋ ਵੱਜਦੇ ਨੇ ਆ ਸਿਹਦਾਨੀ ਹੁੰਦੀ ਕਿਰਪਾ ਖਿੱਚ ਕੇ ਰੱਖੋ ਕੰਮ ਭਰਾ ਮੇਰੇ ਸਾਰੇ ਨੌਜਵਾਨ ਸੋਹਿਆ